ਮਰਦ ਕਹੀ ਲੈ ਕੇ ਘਰ ਢਾਉਣਾ ਸ਼ੁਰੂ ਕਰ ਦੇਵੇ ਤੇ ਔਰਤ ਸੂਈ ਨਾਲ ਘਰ ਬਣਾਉਣਾ ਸ਼ੁਰੂ ਕਰ ਦੇਵੇ, ਔਰਤ ਘਰ ਬਣਾ ਦੇਵੇਗੀ ਫਿਰ ਵੀ, ਕਿਉਂਕਿ ਔਰਤ ਵਿੱਚ ਤਾਕਤ ਜ਼ਿਆਦਾ ਹੈ। ਯਾਨੀ ਕਿ ਮੰਨ ਲਓ ਮਰਦ ਨਸ਼ੇ ਵੀ ਕਰਦਾ ਹੈ, ਔਰਤ ਇਮਾਨਦਾਰ ਹੈ, ਸੂਈ ਨਾਲ ਕੱਪੜੇ ਸੀ ਸੀ ਕੇ ਵੀ ਆਪਣੇ ਬੱਚੇ ਥੋੜੇ ਬਹੁਤੇ ਪੜ੍ਹਾ ਕੇ ਉਹਨਾਂ ਨੂੰ ਪੈਰਾਂ ਸਿਰ ਖੜਾ ਕਰ ਸਕਦੀ ਹੈ। ਹੁਣ ਕੰਮ ਉਲਟਾ ਕਰ ਦਿਓ, ਮਰਦ ਕਹੀ ਨਾਲ ਘਰ ਬਣਾਉਣਾ ਸ਼ੁਰੂ ਕਰ ਦੇ ਤੇ ਔਰਤ ਸੂਈ ਨਾਲ ਘਰ ਢਾਉਣਾ ਸ਼ੁਰੂ ਕਰ ਦੇਵੇ, ਦੁਨੀਆ ਦੀ ਕੋਈ ਤਾਕਤ ਉਸ ਘਰ ਨੂੰ ਆਪਣੇ ਪੈਰਾਂ ਸਿਰ ਖੜਾ ਨਹੀਂ ਕਰ ਸਕਦੀ। ਮਤਲਬ ਨਹੀਂ ਹੈ। ਭੈਣੋ, ਪਤਾ ਹੈ ਕੀ ਤਾਕਤ ਹੈ ਔਰਤ ਦੀ? ਯਾਨੀ ਕਿ ਜਦੋਂ ਔਰਤ ਦੀ ਨੀਅਤ ਸਾਫ਼ ਹੋਏਗੀ, ਉਹ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਪਤੀ ਦੇ ਕਿਤੋਂ ਦੀ ਕਿਤੇ ਰਾਜ ਭਾਗ ਪਹੁੰਚਾ ਸਕਦੀ ਹੈ। ਪਰ ਜੇ ਉਹਦੀ ਨੀਅਤ ਖਰਾਬ ਹੋ ਗਈ, ਮਰਦ ਜਿੰਨੀ ਮਰਜ਼ੀ ਕਮਾਈ ਕਰੀ ਜਾਵੇ, ਉਹਨੇ ਜਦੋਂ ਪੈਰਾਂ ਤੇ ਪਾਣੀ ਪੈਣ ਹੀ ਨਹੀਂ ਦੇਣਾ, ਜਦੋਂ ਉਹਨੇ ਘਰ ਦਾ ਭੇਤ ਦੇਣਾ ਹੀ ਕੁਝ ਨਹੀਂ। ਅਖੀਰ ਬੰਦੇ ਕੋਲ ਦੋ ਹੀ ਰਾਹ ਬਚਣੇ ਨੇ, ਜਾਂ ਨਹਿਰ ਹੈ ਜਾਂ ਸਲਫਾਸ ਦੀ ਗੋਲੀ ਹੈ। ਜੀਵਨ ਲੀਲਾ ਖਤਮ ਕਰ ਭਰਾ, ਤੇਰੇ ਪੈਰ ਨਹੀਂ ਲੱਗਣੇ। ਪਰ ਜੇ ਮਰਦ ਬੇਈਮਾਨ ਹੋ ਜਾਏ, ਔਰਤ ਕਿਤੇ ਇਮਾਨਦਾਰੀ ਦਾ ਰਾਹ ਚੁਣ ਲਵੇ, ਉਹ ਫਿਰ ਵੀ ਆਪਣੇ ਬੱਚੇ ਪੜ੍ਹਾ ਲਿਖਾ ਲਵੇਗੀ। ਇਹਦਾ ਮਤਲਬ ਔਰਤ ਵਿੱਚ ਤਾਕਤ ਭੈਣੋ ਜ਼ਿਆਦਾ ਹੈ।